ਸੱਤਵਾਂ ਨੰਬਰ ਆ। ਚਲੋ ਵਧੀਆ।
ਇਹ ਤਾਂ ਸਾਜਰੇ ਆ ਜਾਣਾ ਫਿਰ।
ਕਿਆ ਬਣਾਉਣ ਲੱਗੇ ਆ?
ਕਿਆ ਖਾਣਾ?
ਆਹ ਆਲੂ ਕੱਟ ਰਹੇ ਮਾਂ।
ਆਲੂ ਬੜੀਆਂ ਹੀ ਬਣਾਉਣ ਲੱਗੀ ਆ।
ਆਲੂ ਬੜੀਆਂ।
ਤੇ ਪਕੌੜੇ ਪਾ ਦਾਂਗੇ।
ਆ ਪਿਆਜ਼ ਘਰ ਦੇ ਆਪਣੇ?
ਤੇ ਕਰਦੇ ਬਿਨਾਂ ਰੇਹ ਸਪਰੇਅ ਤੇ ਆ।
ਹਾਂ, ਵਧੀਆ।
ਪਿੱਛੇ ਲਾ ਲੈਂਦਾ ਤੇਰਾ ਡੈਡੀ।
ਇੱਥੇ ਆ।
ਖੱਤੀ ਜਿਹੀ ਚ ਲਾ ਲੈਂਦਾ।
ਚਲੋ।
ਹੋਰ ਕੀ ਕਰਨਾ? ਧਨੀਆ ਧੁਨੀਆ ਬੀਜਦੇ ਨੇ ਸਿਆਲ।
ਅੱਛਾ, ਅੱਛਾ।
ਮਾੜੀ ਮੋਟੀ ਗੋਭੀ ਗੂਭੀ ਲਾ ਲੈਂਦਾ।
ਟਰੈਕਟਰ ਕੌਣ ਲੈ ਗਿਆ ਅੱਜ?
ਪਾਪਾ ਲੈ ਗਏ। ਬਈਏ ਲੱਗੇ
ਰੇਹ ਪਾਉਣੇ ਆ?
ਰਹਿੰਦਾ ਡੱਬਰ ਵਾਲਾ ਰੇਹ। ਡੈਡੀ ਕਹਿੰਦਾ ਮੇਰੀ ਲੱਤਾਂ ਦੁਖਦੀਆਂ, ਮੇਰੇ ਤੋਂ ਉੱਥੇ ਨਹੀਂ ਰੇਹ ਪੈਂਦਾ ਹੈਗਾ।
ਹਾਂ।
ਗੜ ਜਾਂਦਾ ਨਾ ਖੇਤ 'ਚ।
ਚਿੱਕੜ ਜ਼ਿਆਦਾ।
ਚਿੱਕੜ ਜ਼ਿਆਦਾ
ਲਾਖੜੇ ਚੱਲਦੇ ਆ ਜੀ, ਲਾਖੜੇ ਲੈਣ ਆਈ ਜਾਂਦੇ ਲੋਕ। ਇਹ ਤਾਂ ਬੋਲਦੇ ਬਹੁਤ ਸਟਾਈਲ ਨਾਲ ਹੈ ਨਾ। ਭਾਬੀ ਵੀਰੇ। ਨਾ ਤੇ ਕਿਹੜੇ ਤੁਸੀਂ ਚਾਹੋ ਅੰਦਰ ਨੂੰ, ਹੈਂ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਇੱਧਰ ਬਣ ਰਿਹਾ ਨਵਾਂ ਮਕਾਨ ਇੱਕ। ਡੰਗਰਾਂ ਵਾਸਤੇ ਨੂਣ ਚਾਹੀਦਾ। ਤੂੰ ਕਾਹਦੇ ਨੱਚਣ ਲੱਗਿਆ ਹੈਂ? ਨਮਕ ਆ ਗਿਆ, ਨਮਕ। ਚੌਕ ਆ, ਨਮਕ ਆ ਬਾਈ, ਮੈਸਾਂ ਵਾਸਤੇ। ਨਮਕ ਆ, ਨਮਕ ਆ ਪੁੱਤ, ਨਮਕ। ਲੋ ਜੀ, ਆਪਣੇ ਕੋਲ ਹੁਣ ਆ ਰਿਹਾ ਕੁਲਵੀਰ। ਕੁਲਵੀਰ ਨਾਲ ਬੈਠ ਕੇ ਜਾਣਾ ਡਾਕੂਮੈਂਟ ਦੇਣ ਕਿਸੇ ਦੇ, ਆਏ ਵੀ ਸੀ ਮੇਰੇ ਕੋਲ। ਚੱਲਦੇ ਆ। ਚਲੋ ਬਾਏ ਬਾਏ ਕਰ ਦੋ ਹੁਣ। ਬਾ ਓਕੇ, ਠੀਕ ਆ, ਮਿਲੇ। ਕਹਿੰਦੇ ਤੈਨੂੰ ਮਿਲਣਾ। ਦੇਖੀ ਇੱਧਰ ਆਓ ਜੋਬਨ। ਦੇਖੋ ਬਾਈ, ਟ੍ਰੈਫਿਕ ਹੀ ਟ੍ਰੈਫਿਕ ਹੈ ਇੱਥੇ ਚਾਰੇ ਪਾਸੇ। ਤੇ ਆਪਣੇ ਨਾਲ ਹੁਣ ਕੁਲਵੀਰ। ਹੁਣ ਅਸੀਂ ਚੱਲੇ ਮਾੜੀ ਗੇੜੀ ਸ਼ੇੜੀ ਮਾਰਨ, ਤੇ ਇੱਕ ਦੋ ਬੰਦੇ ਦਾ ਸਮਾਨ ਜਿਹਾ ਫੜਾਉਣਾ ਤਾਂ ਉਹ ਫੜਾਉਣਾ, ਤੇ ਮਾੜਾ ਮੋਟਾ ਮਹਾਂ ਘੁੰਮ ਫਿਰ ਆਉਂਗੇ। ਟ੍ਰੈਫਿਕ ਤਾਂ ਪੁੱਛੋ ਨਾ ਯਾਰ ਤੁਸੀਂ। ਹੁਣ ਤਾਂ ਅੰਨ੍ਹੇ ਹੋਣਾ ਪੈਂਦਾ ਵੈਸੇ, ਠੀਕ ਹੈ ਨਹੀਂ?
ਆਪਣੀ ਰਸਤਾ ਮਿਲਦਾ।
ਆਪ ਨਹੀਂ ਮਿਲਦਾ, ਜਦੋਂ ਕਹੂੰਗਾ ਭਲੀ ਮਾਨਸੀ ਵਾਲਾ ਜ਼ਮਾਨਾ ਹੀ ਨਹੀਂ ਹੈ।
ਆ ਦੇਖਿਓ,
ਦੇਖ ਕੇ ਮੋਟਰਸਾਈਕਲ।
ਵਿੱਚ ਮੋੜ।
ਸਹੀ ਗੱਲ ਆ।
ਵਿੱਚ ਵਾੜਨਾ ਪੈਂਦਾ ਕਿਸੇ ਚੀਜ਼ ਨੂੰ।
ਪਤਾ ਨਹੀਂ ਕਿਹਦੀ ਕਦੋਂ ਤੁਰ ਪੈਣਾ ਯਾਰ, ਖੜੀ ਗੱਡੀ ਪਤਾ ਨਹੀਂ ਕਦੋਂ ਤੁਰ ਪੈਣੀ। ਹੌਲੀ ਹੌਲੀ ਉਹ ਬੰਦਾ ਰੰਗ ਜਿਹੀ ਚ ਆ ਜਾਂਦਾ। ਹੁਣ ਤਾਂ ਪੈ ਗਿਆ ਫਰਕ ਆਪਣਾ ਤਾਂ। ਹੁਣ ਆ ਦੇਖੋ, ਇਹ ਹੈਗਾ ਜੀ ਮੋਰਿੰਡੇ ਦਾ ਪੁਲ ਜਿਹੜਾ ਨਵਾਂ ਬਣਾਇਆ। ਜਦੋਂ ਮੀਂਹ ਪੈਂਦਾ ਨਾ, ਲੋਕ ਇੱਥੇ ਨਹਾਉਂਦੇ ਆ, ਸਵੀਮਿੰਗ ਪੂਲ ਬਣ ਜਾਂਦਾ ਪੂਰਾ ਇਹ। 2 ਸਾਲ ਪਹਿਲਾਂ ਪਾਣੀ ਬਹੁਤ ਆਇਆ ਸਾਡੇ ਏਰੀਏ 'ਚ ਇੱਧਰ, ਉਦੋਂ ਅਪ ਸਾਰਾ ਭਰਿਆ ਪਿਆ ਤਾ।
ਜਨਰੇਟਰ ਲੱਗੇ ਹੋਏ, ਇੰਜਣ ਲੱਗੇ ਹੋਏ।
ਹਾਂ, ਪਰ ਉਹ ਕਿੰਨਾ ਖਿੱਚ ਲੈਣਗੇ ਯਾਰ, ਕਿ ਨਹੀਂ? ਇੰਜਣ ਨੂੰ ਡੂੰਘਾ ਹੀ ਬਹੁਤ ਆ।
ਲੋ ਜੀ, ਇਹ ਹੈਗਾ ਸ਼ਹਿਰ ਕੁਰਾਲੀ। ਅਸੀਂ ਇਸ ਟਾਈਮ ਖੜੇ ਆ ਜਿਹੜਾ ਕੁਰਾਲੀ ਮੋਰਿੰਡਾ ਰੋਡ ਆ, ਉਹਦੇ ਪਰ ਜਾ ਰਹੇ ਹਾਂ।
ਪਟਾਕਿਆਂ ਵਾਲਾ ਸ਼ਹਿਰ, ਬੰਬਾਂ ਵਾਲਾ ਸ਼ਹਿਰ।
ਹਾਂ, ਇੱਥੇ ਪਟਾਕੇ ਬਹੁਤ ਵਿਕਦੇ ਆ ਦੀਵਾਲੀ ਨੂੰ।
ਮਸ਼ਹੂਰ ਹੈ ਕੁਰਾਲੀ।
ਮਸ਼ਹੂਰ ਆ ਪੂਰਾ ਕੁਰਾਲੀ ਸ਼ਹਿਰ। ਬਹੁਤ ਦੂਰ ਦੂਰ ਤੋਂ ਆਉਂਦੀ ਦੁਨੀਆ ਇੱਥੇ ਪਟਾਕੇ ਲੈਣ ਦੀਵਾਲੀ ਨੂੰ, ਵਿਆਹਾਂ ਤੇ ਵੀ, ਉੱਦਾਂ ਕੋਈ ਫੰਕਸ਼ਨ ਕਰਨਾ ਕਿਸੇ ਨੇ।
ਗੋਦਾਮ ਖੁੱਲ੍ਹੇ ਹੀ ਰਹਿੰਦੇ ਆ।
ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਪਟਾਕਿਆਂ ਦੀਆਂ।
ਹਾਂਜੀ।
ਉਹ ਸਾਹਮਣੇ ਮਿਲ ਗਈ।
ਬਾਹਰ ਸਾਰੀ ਲਾਈਨ ਪਟਾਕੇ ਵਾਲੀ।
ਹਾਂ, ਆਹ ਵਾਲੀ ਹੈ ਨਾ।
ਹੈਗਾ ਸ਼ੂਗਰ ਦਾ, ਪੋਟਾਸ਼ੀਆ ਦਾ, ਦੂਆ ਸਮਾਨ ਆ ਸਾਰੇ ਹੀ।
ਠੀਕ ਹੈ।
ਕਿੰਨਾ ਬੱਦਲ ਜਿਹਾ ਕਿੰਨਾ ਹੋ ਗਿਆ ਇੱਧਰ, ਹੈ ਨਾ?
ਮੀਂਹ ਪੈਂਦਾ ਹੋਊਗਾ ਜੀ।
ਟ੍ਰੈਫਿਕ ਦੇ ਹਾਲ ਦੇਖ ਲਓ ਬਾਈ ਯਾਰ। ਭਰਾਵਾ, ਇਹਨਾਂ ਤੋਂ ਬਚ ਕੇ ਰਹੀਂ ਕੁਲਵੀਰ।
ਮੈਂ ਰੋਕ ਤਾਂ ਹੀ ਤਾਂ ਕਹਿੰਦਾ ਉੱਪਰ ਕਿਹੜਾ ਆਉਂਦਾ ਹੁੰਦਾ।
ਇਹਨਾਂ ਦਾ ਕੋਈ ਉਹ ਨਹੀਂ। ਦੇਖ ਤੁਸੀਂ ਆਏ ਵਿੱਚੇ ਵੜੀ ਜਾਂਦੇ, ਵਿੱਚੇ ਇਕੱਠੇ ਹੀ ਹੋਈ ਜਾਂਦੇ ਆ। ਚੱਲ। ਇਦਾਂ ਤੋਂ ਹੀ ਨੁਕਸਾਨ ਹੋਰ ਕਿਆ ਹੋ ਗਿਆ ਉੱਧਰ।
ਲੱਗ ਗਈ।
ਹੋਰ ਲੱਗ ਗਈ ਪਿੱਛੇ ਤੇ। International airport Mohali. ਉਹ ਯਾਰ, ਨਿਊਯਾਰਕ ਬਣਾਇਆ ਪਿਆ ਇੱਧਰ ਤਾਂ, ਹੈ ਕਿ ਨਹੀਂ?
ਹੁਣ ਆਪਾਂ ਇੱਧਰ ਆ ਗਏ ਨਾ ਮੋਹਾਲੀ ਚ।
ਹਾਂ, ਮੋਹਾਲੀ ਚੰਡੀਗੜ੍ਹ ਤਾਂ ਵਧੀਆ ਸਾਰਾ ਯਾਰ।
ਇਹ ਏਰੀਆ ਹੋ
ਹਾਂ, ਇੱਧਰ ਟ੍ਰੈਫਿਕ ਵੀ ਕੰਟਰੋਲ ਆ, ਲੋਕ ਫੋਲੋ ਵੀ ਕਰਦੇ ਰੂਲ।
ਕੈਮਰੇ ਲੱਗੇ ਹੋਏ ਆ ਉੱਪਰ।
ਉਹ ਸਹੀ ਗੱਲ ਆ, ਕੈਮਰੇ ਲੱਗੇ ਆ ਪੱਕੇ।
ਤਾੜ ਦੇ ਫੋਟੋ ਖਿੱਚ ਹੁੰਦੀ ਹੈ।
ਹਾਂ, ਹੌਲੀ ਹੌਲੀ ਐਡਵਾਂਸ ਹੋ ਰਹੀ ਹੈ ਹਨਾ। ਪੈ ਰਿਹਾ ਫਰਕ, ਇਹੋ ਜਿਹੀ ਗੱਲ ਨਹੀਂ। ਦੇਖੀ ਭਰਾ, ਕਰ ਇੱਧਰ ਉੱਧਰ ਕਰ ਕਿਤੇ।
ਬ੍ਰੇਕ ਮਾਰ ਦਿੰਦੇ ਰੁਪਿੰਦਰ।
ਆ ਲੱਗੇ ਹੋਏ ਕੈਮਰੇ। ਪ੍ਰਧਾਨ, ਮੀਂਹ ਆ ਜਾਣਾ ਆਪਾਂ ਨੂੰ।
ਨਹੀਂ, ਵਧੀਆ।
ਆਲੂ ਕੇ, ਸਹੀ ਗੱਲ ਆ।
ਇਹ ਤਾਂ ਵਧੀਆ।
ਬੱਦਲ ਜਿਹੇ ਹੋਏ ਵੇ ਬਾਈ ਹੁਣ। ਅਸੀਂ ਪਹਿਲਾਂ ਟ੍ਰੈਫਿਕ 'ਚ ਫਸ ਗਏ, ਟ੍ਰੈਫਿਕ ਬਹੁਤ ਸੀ। ਟਿਕਾਣੇ ਦੇ ਹੱਥ ਜਾ ਹੀ ਨਹੀਂ ਹੋਇਆ ਅਜੇ।
ਗਿਰਨ ਲੱਗਿਆ ਮਨਦੀਪ।
ਹੈਂ?
ਗਿਰਨ ਲੱਗਿਆ ਮਨਦੀਪ। ਮੀਂਹ ਗਿਰਨ ਲੱਗਿਆ।
ਲੋ ਜੀ, ਬਾਈਆਂ ਨੂੰ ਮਿਲਣਾ ਤਾਂ ਮੋਟਰ ਤੇ ਮਿਲਣ ਆ ਗਏ। ਉਹਨਾਂ ਨੇ ਡੱਗ ਵੀ ਤਿਆਰ ਕਰੀ ਹੋਈ ਹੈ ਇੱਥੇ। ਤੇ ਇੱਥੇ ਵਿੱਚੇ ਘਲਾੜੀ ਹੈ, ਸਿਆਲ 'ਚ ਘਲਾੜੀ ਚਲਾ ਲੈਂਦੇ ਆ। ਸਮਾਨ ਦੇ ਦੇਣਾ ਥੋੜਾ ਜਿਹਾ ਦੇਣੇ ਵਾਲਾ, ਉਹ ਦਿੱਤਾ। ਮੇਨ ਰੋਡ ਦੇ ਉੱਤੇ ਹੀ ਆ। ਲੋ ਵੀ ਮਿੱਤਰੋ, ਅੱਜ ਤਾਂ ਸਾਰੀ ਦਿਹਾੜੀ ਸਾਡੀ ਨਾ ਟ੍ਰੈਫਿਕ 'ਚ ਲੰਘੀ, ਮੀਂਹ ਆ ਗਿਆ। ਤੁਸੀਂ ਪੁੱਛੋ ਹੀ ਨਾ, ਇੰਨਾ ਬੁਰਾ ਹਾਲ ਹੋਇਆ ਨਾ ਸਾਡਾ। ਲੈ, ਧੱਕਾ ਹੀ ਚੱਲਦਾ ਉਰੇ, ਧੱਕਾ, ਅੰਨੇ ਹੋ ਜਾਓ ਬਸ। ਮੇਨ ਆਪਸ਼ਨ ਹੈ ਵੀ ਅੰਨੇ ਹੋ ਜਾਓ ਬਸ। ਬਹੁਤ ਔਖਾ ਯਾਰ।
ਲੋ ਜੀ, ਪੂਰਾ ਚਿਲਡ ਮੌਸਮ ਹੋ ਗਿਆ। ਇਸ ਟਾਈਮ ਵੱਜ ਚੁੱਕੇ ਆ ਸ਼ਾਮ ਦੇ 5 ਪੂਰੇ। ਮੀਂਹ ਆਉਣ ਨੂੰ ਤਿਆਰ ਆ। ਤੇ ਇੱਧਰ ਮਿਲੋ ਜਸਪ੍ਰੀਤ ਸਿੰਘ ਜੀ ਨੂੰ। ਡੌਲੇ ਤੇ ਕਿਆ ਪਾਇਆ ਹੋਇਆ? ਸ਼ੇਰ। ਸ਼ੇਰ ਤੇ ਨਾ ਕਿਆ ਹੈ? ਗਿਟਾਰ? ਬਾਜ, ਸੌਰੀ, ਬਾਜ, ਬਾਜ, ਬਾਜ। ਕਾਲ ਜੋਬਨ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂ, ਕਹਿ ਦੇ ਭਈ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਲਿਓ, ਕਹਿ ਦੇ।
ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਤੇ ਬਾਏ ਬਾਏ ਸਾਰਿਆਂ ਨੂੰ।
ਹਾਂ। ਬਾਏ ਬਾਏ ਨਹੀਂ, ਤਾਂ ਸ਼ੁਰੂ ਹੋਇਆ ਵਲੌਗ, ਅੱਧਾ ਹੋਇਆ ਹਾਲੇ ਤਾਂ। ਹਾਲੇ ਤਾਂ ਆਪਾਂ ਨੇ ਮੇਲਾ ਦਿਖਾਉਣਾ ਇਹਨਾਂ ਨੂੰ ਸਾਰਾ, ਜਿੱਥੇ ਜਾਣ ਲਿਆ ਹੁਣ, ਉਹ ਜਿਹੜੀ ਜਗ੍ਹਾ ਦੇਖਣ ਚੱਲੇ ਆ, ਉਹ ਵੀ ਦਿਖਾਉਣੀ ਇਹਨਾਂ ਨੂੰ ਹਜੇ।
ਝੂਟੇ ਨਹੀਂ ਲੈਣਾ,
ਹਾਂ, ਝੂਟੇ। ਹਾਂ, ਝੂਟੇ ਲੈਣੇ ਵਾਲੀ ਜਗ੍ਹਾ ਚੱਲੇ ਆ ਬਾਈ। ਲੋ ਜੀ, ਇਹ ਜਿਹੜਾ ਵਲੌਗ ਹੈ, ਇਹ 2 ਦਿਨ ਦਾ ਮਿਕਸ ਆ, ਕੱਲ੍ਹ ਦਾ ਤੇ ਅੱਜ ਦਾ। ਇੱਕ ਤਾਂ ਵਲੌਗ ਯਾਰ ਅਪਲੋਡ ਬਹੁਤ ਲੇਟ ਹੁੰਦਾ ਉਰੇ, ਪੂਰੀ ਦੋ ਦਿਹਾੜੀਆਂ ਲੱਗ ਜਾਂਦੀਆਂ ਇੱਕ ਵਲੌਗ ਪਾਉਣ ਨੂੰ ਵੀ।
2 ਦਿਨ,
2 ਦਿਨ ਲੱਗ ਜਾਂਦੇ ਆ ਪੂਰੇ।
ਪੂਰੇ 2
ਹਨਾ? ਤੇ ਹੁਣ ਅਸੀਂ ਜਾਣਾ ਬਾਈ ਝੂਟਿਆਂ ਤੇ, ਇਹ ਲੱਗਦੇ ਨੇ ਝੂਟੇ, ਉੱਕਣਾ ਝੂਟੇ ਲੱਗਦੇ ਆ, ਉਹ ਦੇਖਣ ਚੱਲੇ ਆ ਹੁਣ ਸਾਰੀ ਫੈਮਿਲੀ ਇਕੱਠੀ ਹੋ ਕੇ, ਹਨਾ ਵੀ? ਰੱਖੜੀਆਂ ਅਸੀਂ ਬੰਨ੍ਹ ਲਈਆਂ ਅੱਜ।
ਸੋਨਾ, ਸੋਨਾ ਦਾ ਘਰ ਸੋਨਾ ਰਹੂਗਾ।
ਹਾਂ। ਦਿਲ ਡਿੱਗ ਗਿਆ ਤਾਂ ਹੁਣ। ਬਲ ਬਾਈ, ਕਿੱਡਾ ਕੰਮ ਕਰਨ ਆ ਗਿਆ ਬਾਈ ਰਸਮ ਨੂੰ। ਇਹ ਬਾਈ ਟਰਾਲੀ 'ਚ ਚੜ੍ਹ ਜਾਂਦੀ ਹੈ ਹੁਣ।
ਪਿੱਛੇ ਤਾਂ ਮੂਹਰੇ ਤੋਂ ਡਰ।
ਅੱਛਾ।
ਪਿੱਛੇ ਤੋਂ ਡਰਦਾ, ਨਾਲੇ ਮੂਹਰੇ ਤੋਂ ਨਹੀਂ।
ਹਾਂ ਪੁੱਤ, ਤੂੰ ਵੀ ਚੜ੍ਹਨਾ ਹੁਣ? ਤੂੰ ਵੀ ਚੜ੍ਹਨਾ?
ਦੇਖੋ।
ਤੈਨੂੰ ਵਾਲਾ ਚੜ੍ਹਨਾ? ਚੜ੍ਹ ਕੇ ਦਿਖਾ ਚੱਲ। ਇੱਥੋਂ ਨਹੀਂ ਚੜ੍ਹ ਹੋਣਾ, ਲੈ ਮੈਂ ਤੈਨੂੰ ਚੜ੍ਹਾਵਾਂ। Uno, due, tre। ਰਸਮ, ਹਟ ਜਾ, ਗੱਡੀ ਦਾ ਉਹ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਰਸਮ, ਹਟ ਜਾ, ਗੱਡੀ ਦਾ ਉਹ ਤੈਨੂੰ ਕਹੀ ਜਾਣਾ ਮੈਂ। ਹੈਂ?
ਸਾਰਾ ਕੁਝ ਉੜ ਗਿਆ। ਮੇਰਾ ਨਹੀਂ ਉੜਦਾ।
ਕਿਆ ਖੇਡ ਰਹੇ ਹੈਂ?
ਤਾਂ ਹੋ ਗਿਆ, ਅਸੀਂ ਖੇਡਦੇ ਆ।
ਘਰ ਘਰ?
ਘਰ ਘਰ ਨਹੀਂ, ਅਸੀਂ ਚੀਜ਼ਾਂ ਬਣਾਉਂਦੇ ਆ।
ਚੀਜ਼ਾਂ ਬਣਾਉਂਦੇ ਆ?
ਖਾਣੇ ਵਾਲੀਆਂ।
ਓਕੇ।
ਆ ਦੇਖੋ। ਪਹਿਲਾਂ ਏਦਾਂ ਨਹੀਂ ਤਾਂ। ਦੇਖੋ ਕਿੰਨਾ ਸੋਹਣਾ ਬਣਾਤਾ ਹੁਣ ਚਿੜੀ ਦਾ ਖੰਭ।
ਹਾਂ, ਬਰਾਬਰ। ਲੋ ਜੀ, ਬਾਕੀ ਮੀਂਹ ਕਦੀ ਵੇਟ ਕਰ ਰਹੇ ਸੀ ਮੀਂਹ ਦੀ, ਪਰ ਮੀਂਹ ਆ ਨਹੀਂ ਰਿਹਾ। ਹਵਾ ਚੱਲ ਪਈ ਉਹ ਤਾਂ ਠੰਡੀ ਠੰਡੀ, ਮੌਸਮ ਪੂਰਾ ਚਿੱਲ ਹੋਇਆ ਪਿਆ ਇਸ ਟਾਈਮ। ਇਹੋ ਜਿਹਾ ਮੌਸਮ ਮੈਨੂੰ ਪਰਸਨਲੀ ਬਹੁਤ ਵਧੀਆ ਲੱਗਦਾ।
ਉਹ ਬੱਲੇ ਬੱਲੇ ਬੱਲੇ, ਕਿਆ ਲਿਆਂਦਾ ਜੀ?
ਮਿੱਟੀ, ਫਿਰ ਪਾਣੀ, ਫਿਰ ਖੰਭ ਲਾਤਾ।
ਹਾਂ, ਗ੍ਰਾਸੀਏ। ਮੇਰੇ ਵਾਸਤੇ ਲਿਆਂਦਾ ਇਹ?
ਹਾਂ।
ਹਾਂ।
ਘਰ ਵਾਸਤੇ।
ਓਕੇ, ਡੈਕੋਰੇਸ਼ਨ ਵਾਸਤੇ। ਪਾ ਦੇ ਫਿਰ। ਓ।
ਰੱਬ ਦਾ ਨੰਬਰ ਹੈ।
ਦੇਖਿਆ ਉਹਦੇ ਕੋਲ ਹੋਵੇ ਹੀ।
ਨਾ, ਨਾ।
ਪਵਾ ਦੇ। ਅੱਧਾ ਬੱਦਲ ਖੜਾ।
ਕਹਿ ਦੂੰਗਾ।
ਕਹਿੰਦਾ ਗੁਰਕੀਰਤ ਨੂੰ ਪੁੱਛ ਕੇ ਮੀਂਹ ਪਾਉਣਾ। ਹੂੰ। ਇਹ ਹੈ ਜੀ ਸਾਡਾ ਭਤੀਜਾ ਗੁਰਕੀਰਤ ਸਿੰਘ। ਕਿਹੜੀ ਕਲਾਸ ਚ? ਨੌਵੀਂ ਚ? ਨੌਵੀਂ ਕਲਾਸ ਚ ਹੈ ਮੁੰਡਾ। ਬਹੁਤ ਇੰਟੈਲੀਜੈਂਟ ਹੈ ਪੜ੍ਹਨੇ ਚ।
ਇੰਟੈਲੀਜੈਂਟ ਨਹੀਂ, ਇੰਟੈਲੀਜੈਂਟ।
ਇੰਟੈਲੀਜੈਂਟ। ਦੇਖਿਆ, ਇੱਥੇ ਕੰਮ ਹੀ ਫੜਦਾ ਇਹ ਕਹਿੰਦੇ ਇੰਟੈਲੀਜੈਂਟ ਇੰਡੀਆ ਵਾਲੇ। ਇਹ ਕੀ ਕਹਿੰਦਾ? ਇੰਟੈਲੀਜੈਂਟ?
ਇੰਟੈਲੀਜੈਂਟ।
ਇੰਟੈਲੀਜੈਂਟ ਜੀ।
INTELLIGENT।
ਹਾਂ, ਬਰਾਵੋ। ਉਹ ਪਵਾ ਦੇ ਮੀਂਹ ਫਿਰ। ਪਵਾ ਦੇ ਯਾਰ, ਐਂ ਨਾ ਕਰ। ਆ ਦੇ, ਸਾਰਾ ਬੱਦਲ ਭਜਾਤਾ। ਲੰਘ ਜਾਣਾ ਫਿਰ ਇਹਨੇ।
ਲੰਘ ਜਾਂਦੇ, ਗਿੱਲੇ ਕਰਨੇ ਕਹਿੰਦੇ ਬੱਚੇ।
ਪੈਣਾ ਨਹੀਂ, ਮੈਨੂੰ ਨਹੀਂ ਲੱਗਦਾ ਪਊਗਾ। ਹਵਾ ਚੱਲ ਪਈ ਨਾ।
ਹਵਾ ਨੇ ਮਾਰਤਾ।
ਇਦਾਂ ਹੀ ਲੱਗਦਾ। ਨੇਰੀ ਆ ਲਈ ਨੀ, ਨੇਰੀ ਨੇ ਚੱਕ ਤੇ ਪੱਤੇ ਹੀ ਪੱਤੇ ਕਰਤੇ।
ਅੱਛਾ, ਜੇ ਪਤਾ ਹੀ ਨਹੀਂ।
ਹਾਂ, ਲੰਘ ਗਿਆ। ਚਲੋ, ਕੱਲ੍ਹ ਨੂੰ ਦੱਸਿਆ ਵਾ ਉਦਾਂ ਵੈਸੇ।
ਹੈਂ?
ਕੱਲ੍ਹ ਨੂੰ ਦੱਸਿਆ ਵਾ। ਸਾਡੀ ਚੱਲਦੀ ਕ੍ਰਿਕਟ, ਕੁਰਸੀਆਂ ਵਿਕਟਾਂ ਸਾਡੀਆਂ ਤੇ ਸਾਹਮਣੇ ਛੱਕਾ ਚੌਕਾ। ਬੰਦਾ ਜ਼ੀਰੋ ਤੇ ਆਊਟ ਕਰਤਾ ਮੈਂ ਉਹ। ਤੇ ਹੁਣ ਮੇਰੀ ਬੈਟਿੰਗ ਆ।
ਲੱਗਿਆ ਨਹੀਂ। 1, 2, 3, 4, 5, 6, 7, 8।
ਜਾਂਦੀ ਨਹੀਂ ਬਾਲ ਯਾਰ, ਉੱਡਦੀ ਨਹੀਂ ਹੈਗੀ। ਉੱਡਦੀ ਘੱਟ ਆ। ਵੱਜਣਾ ਹੀ ਨਹੀਂ, ਵੱਜਣਾ ਹੀ ਨਹੀਂ ਮਹਾਂ। ਹਾਂ, ਸੇਮ ਸੇਮ ਹੋ ਗਿਆ ਨਾ। ਲੋ ਜੀ, ਝੂਟੇ ਜਾਂਦੇ ਜਾਣਾ ਤਾਂ ਜਾ ਨਹੀਂ ਹੋਇਆ, ਮੌਸਮ ਖਰਾਬ ਹੋ ਗਿਆ।
ਹਾਂਜੀ।
ਮੀਂਹ ਪੈਣ ਲੱਗਾ, ਹਨੇਰੀ ਹੋ ਗਈ ਤੇ ਉਹ ਕੈਂਸਲ ਹੋ ਗਿਆ। ਤੇ ਕੱਲ੍ਹ ਨੂੰ ਜਾਣਾ ਆਪਾਂ ਨੇ ਦਰਬਾਰ ਸਾਹਿਬ ਅੰਮ੍ਰਿਤਸਰ।
ਝੂਟੇ ਲੈਣ ਜਾਣਾ।
ਝੂਟੇ ਲੈਣ, ਉੱਥੇ ਲਊਂਗੇ ਝੂਟੇ।
ਹਨਾ, ਧੁੱਪ ਨਿਕਲੂਗੀ ਹਨਾ, ਉਦੋਂ ਜਾਣਾ। ਸਾਰਿਆਂ ਨੂੰ ਬਾਏ ਬਾਏ।
ਓਕੇ ਜੀ, ਮਿਲਦੇ ਕੱਲ੍ਹ ਦੇ ਵਲੌਗ ਦੇ ਵਿੱਚ। Bye bye.
Bye bye.